ਬਾਹਰ ਵਾਲਿਆਂ ਨੂੰ ਤੇ ਕੱਖ ਵੀ ਨਹੀਂ ਪਤਾ ਹੁੰਦਾ, ਪਰ ਘਰ 'ਚ ਰਹਿਣ ਵਾਲਿਆਂ ਨੂੰ ਪਤਾ ਹੁੰਦਾ। ਇਸ ਕਰਕੇ ਭਾਈ ਲਾਲੋ ਜਾਣਕਾਰ ਸੀ। ਉਹ ਕਹਿੰਦਾ, ਮਹਾਰਾਜ, ਅਸੀਂ ਤੇ ਬੂਹਾ ਨਹੀਂ ਲੰਘਦੇ ਇਹਦਾ, ਭਾਵੇਂ ਚੌਧਰੀ ਬਣਿਆ ਏ, ਜਿੰਨਾ ਮਰਜ਼ੀ ਅਮੀਰ ਹੋਵੇ, ਇੰਨੀ ਜੁਰਤ ਆ ਉਸ ਬੰਦੇ ਦੇ ਵਿੱਚ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਵਾਹ ਭਾਈ ਲਾਲੋ, ਮੈਂ ਤੇਰੇ ਨਾਲ ਖਲੋਤਾ, ਇਸੇ ਕੰਮ ਲਈ ਤੇ ਮੈਂ ਤੁਰਿਆ, ਤੇ ਤੇਰੇ ਵਰਗੇ ਬੰਦੇ ਤੇ ਮੈਨੂੰ ਚਾਹੀਦੇ ਆ। ਮਹਾਰਾਜ ਕਹਿੰਦੇ, ਹਮ ਸੰਤ ਜਨਾਂ ਰੇ ਨਾਰਾ, ਅਸੀਂ ਸੰਤ ਜਨਾਂ ਦੀ ਭਾਵ ਸਾਧ ਸੰਗਤ ਦੇ ਚਰਨਾਂ ਦੀ ਧੂੜ ਆਂ, ਪਤਿਤ ਪੁਨੀਤ ਕਰ ਲੀਨੇ। ਪਰਮਾਤਮਾ ਪਤਿਤ ਨੂੰ ਪਵਿੱਤਰ ਕਰਨ ਵਾਲਾ ਹੈ। ਕਰ ਕਿਰਪਾ ਹਰ ਜਸ ਦੀਨੇ। ਪਰਮਾਤਮਾ ਨੇ ਕਿਰਪਾ ਕੀਤੀ ਤੇ ਹਰੀ ਦੇ ਜਸ ਦੀ ਦਾਤ ਸਾਡੀ ਝੋਲੀ ਦੇ ਵਿੱਚ ਪਾ ਦਿੱਤੀ।